ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੋਹਣੇ ਸੋਹਣੇ ਸੂਟ, ਨਾਰਮਲ ਰੇਂਜ ਦੇ ਨੇਗੇ ਤੇ ਦੁਪੱਟਿਆਂ ਦੇ ਨਾਲ ਨੇ, ਦੁਪੱਟਿਆਂ ਦੇ ਉੱਪਰ ਵਰਕ ਹੋਇਆ ਹੋਊਗਾ। ਕੁਝ ਸੂਟ ਆਪਣੇ ਕੋਲੇ ਮਸਲੀਨ ਦੇ ਨੇ ਜੀ, ਜਿਵੇਂ ਕਿ ਹੁਣ ਥੋੜੀ ਜਿਹੀ ਘੱਟ ਠੰਡ ਪੈ ਰਹੀ ਹੈ, ਉਸ ਹਿਸਾਬ ਨਾਲ, ਹੁਣ ਦੇ ਮੌਸਮ ਦੇ ਹਿਸਾਬ ਨਾਲ ਸੂਟ ਇਹ ਬੈਸਟ ਰਹਿਣਗੇ। ਕੁਝ ਸੂਟ ਆਪਣੇ ਕੋਲੇ ਹਜ਼ਾਰ ਕੁ ਦੀ ਰੇਂਜ 'ਚ ਨੇ, ਕੁਝ ਪੰਦਰਾਂ ਸੌ ਦੀ ਰੇਂਜ 'ਚ ਨੇ, ਜਿਨ੍ਹਾਂ ਦਾ ਵੀ ਪ੍ਰਾਈਸ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸ ਦਾਂਗੇ। ਜਿਹੜੇ ਜਿਹੜੇ ਸੂਟ ਦਾ ਪ੍ਰਾਈਸ ਹੋਊਗਾ, ਉਹ ਤੁਹਾਨੂੰ ਨਾਲ ਦੀ ਨਾਲ ਆਪਾਂ ਦੱਸੀ ਜਾਵਾਂਗੇ, ਕਿਸ ਤਰ੍ਹਾਂ ਦਾ ਦੁਪੱਟਾ ਲੱਗਿਆ, ਕਿਸ ਤਰ੍ਹਾਂ ਦੀ ਕਢਾਈ ਹੋਈ ਹੋਈ ਹੈਗੀ, ਸਾਰਾ ਕੁਝ ਜੀ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਜੀ WhatsApp ਤੇ ਆਪਾਂ ਨੂੰ ਮੈਸੇਜ ਤੁਸੀਂ ਕਰ ਦੇਣਾਗਾ ਤੇ ਆਪਣਾ ਸੂਟ ਬੁੱਕ ਕਰ ਲੈਣਾਗਾ, ਠੀਕ ਹੈ ਜੀ। ਜੇ ਤੁਸੀਂ ਕੋਈ ਆਪਣੀ ਪਸੰਦ ਦਾ ਸੂਟ ਮਸ਼ੀਨ ਵਰਕ ਜਾਂ ਹੈਂਡ ਵਰਕ ਕੋਈ ਵੀ ਤਿਆਰ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ, ਤੇ ਜੇ ਤੁਹਾਡੇ ਕੋਲੇ ਆਪਣਾ ਡਿਜ਼ਾਈਨ ਹੈਗਾ ਤੁਸੀਂ ਉਹ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ। ਜੇ ਸਾਥੋਂ ਕੋਈ ਸੂਟ ਸਾਡੇ ਪਸੰਦ ਦਾ ਤਿਆਰ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਹਾਂਜੀ, ਇਹ ਸੂਟ ਆਪਣੇ ਕੋਲੇ ਹੈਗਾ ਸਾਰਿਆਂ ਤੋਂ ਪਹਿਲਾਂ ਮਸਲੀਨ ਦਾ ਸੂਟ ਆ। ਦੇਖੋ, ਥ੍ਰੈਡ ਦਾ ਇਹਦੇ ਤੇ ਕੰਮ ਹੋਇਆ ਹੋਇਆਗਾ, ਸਾਰਾ ਧਾਗੇ ਦੀ ਕਢਾਈ ਹੋਈ ਹੋਈ ਹੈ ਜੀ। ਤੇ ਹੁਣ ਆਪਾਂ ਇਹ ਸੂਟ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ, ਆਹ ਘੇਰੇ ਤੇ ਕੰਮ ਹੋਇਆ ਹੋਇਆ, ਇਸ ਤਰ੍ਹਾਂ ਉੱਪਰ ਨੂੰ ਬੇਲਾਂ ਜਾਣਗੀਆਂ। ਸੂਟ ਆਪਾਂ ਤੁਹਾਨੂੰ ਪੂਰਾ ਖੋਲ ਕੇ ਦਿਖਾਉਂਦੇ ਆ। ਦੇਖੋ ਜੀ, ਇਸ ਤਰ੍ਹਾਂ ਇਹ ਦੋ ਬੇਲਾਂ ਉੱਪਰ ਨੂੰ ਜਾਣਗੀਆਂ ਤੇ ਇਹ ਵਾਲਾ ਕੰਮ ਘੇਰੇ ਦਾ। ਦੇਖੋ, ਮਸਲੀਨ ਦਾ ਸੂਟ ਰਹੂਗਾ, ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਕੋਈ ਇਹਦੀ ਕਢਾਈ ਚੁਭਣ ਵਾਲੀ ਨਹੀਂ ਹੈਗੀਗੀ। ਜਿਸ ਤਰ੍ਹਾਂ ਮਰਜ਼ੀ ਆਪਾਂ ਘਰ ਵੀ ਪਾ ਸਕਦੇ ਹਾਂ, ਬਾਹਰ ਅੰਦਰ ਵੀ ਪਾ ਸਕਦੇ ਆਂਗੇ, ਤੇ ਇਹਨੂੰ ਘਰ ਵੀ ਸਟਿਚ ਕਰ ਸਕਦੇ ਹਾਂ। ਕੋਈ ਵਾਸ਼ ਕਰਨ ਦੀ ਚਿੰਤਾ ਨਹੀਂ ਹੈਗੀ ਵੀ ਆਪਾਂ ਘਰੇ ਇਹਨੂੰ ਵਾਸ਼ ਨਹੀਂ ਕਰ ਸਕਦੇ। ਦੇਖੋ, ਨਾਲ ਕਿੰਨਾ ਸੋਹਣਾ ਇਹਦੇ ਦੁਪੱਟਾ ਗਾ, ਦੁਪੱਟਾ ਵੀ ਵਰਕ ਵਾਲਾ ਗਾ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਵਰਕ ਵਾਲਾ, ਤੇ ਕਿੰਨੀ ਸੋਹਣੀ ਇਹਦੇ ਨਾਲ ਲੈਸ ਲੱਗੀ ਹੋਈ ਹੈਗੀ, ਵਿੱਚ ਬੂਟੀਆਂ ਆਉਣਗੀਆਂ ਦੁਪੱਟੇ ਦੇ। ਬਹੁਤ ਸੋਹਣਾ ਦੁਪੱਟਾ ਗਾ, ਲੈਸ ਲੱਗੀ ਹੋਈ ਹੈਗੀ। ਦੇਖੋ, ਨਾਲ ਦੀ ਹੀ ਵਰਕ ਦੇ ਲੈਸ ਲੱਗੀ ਹੋਈ ਹੈਗੀ, ਸਾਰੇ ਦੁਪੱਟੇ ਵਿੱਚ ਬੂਟੀ ਰਹੂਗੀ। ਇਸ ਤਰ੍ਹਾਂ ਦਾ ਸੂਟ ਦੀ ਲੁੱਕ ਰਹੂਗੀ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਦੇਖੋ, ਦੁਪੱਟੇ ਦੇ ਨਾਲ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ ਜੀ। ਹਜ਼ਾਰ ਰੁਪਏ ਦਾ ਸੂਟ ਆਗਾ। ਹਜ਼ਾਰ ਰੁਪਏ ਵਿੱਚ ਬਹੁਤ ਸੋਹਣਾ ਸੂਟ ਤੁਹਾਨੂੰ ਤੁਹਾਡੇ ਘਰ ਤੱਕ ਮਿਲ ਜੂਗਾ। ਸਕਰੀਨਸ਼ਾਟ ਲੈ ਕੇ ਆਪਣਾ ਸੂਟ ਤੁਸੀਂ ਬੁੱਕ ਕਰ ਸਕਦੇ ਹੋਗੇ। ਇਹਦੀ ਕਢਾਈ ਬਹੁਤ ਸੋਹਣੀ ਹੈਗੀ, ਕਲਰ ਵੀ ਬਹੁਤ ਸੋਹਣਾ ਹੈਗਾ, ਕੱਪੜਾ ਵੀ ਬਹੁਤ ਸੋਹਣਾ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਆਪਾਂ ਵੱਧ ਰੱਖ ਸਕਦੇ ਹਾਂ, ਘੱਟ ਰੱਖ ਸਕਦੇ ਹਾਂਗੇ। ਆਲ ਓਵਰ ਇਹ ਸੂਟ ਰਹੂਗਾ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਦੂਸਰਾ ਕਲਰ। ਦੇਖੋ, ਇਹ ਵਾਲਾ ਇਹਦੇ ਵਿੱਚ ਸੈਕੰਡ ਕਲਰ ਆ। ਦੇਖੋ ਜੀ, ਪਰਪਲ ਜਿਹਾ ਕਲਰ ਆ, ਨਾਲ ਵਾਈਟ ਤੇ ਪਰਪਲ ਵਰਕ ਹੋਇਆ ਹੋਇਆ, ਵਰਕ ਸੇਮ ਰਹੂਗਾ। ਇਹ ਆਪਾਂ ਤੁਹਾਨੂੰ ਸੂਟ ਖੋਲ ਕੇ ਦਿਖਾ ਦਈਏ। ਦੇਖੋ, ਲਓ ਜੀ, ਨਾਲ ਇਹਦੇ ਉਸੇ ਤਰ੍ਹਾਂ ਦਾ ਹੀ ਦੁਪੱਟਾ ਰਹੂਗਾ ਲੈਸ ਵਾਲਾ। ਨਾ ਹੀ ਕਲਰ ਜ਼ਿਆਦਾ ਡਾਰਕ ਨੇ ਜੀ, ਨਾ ਹੀ ਜ਼ਿਆਦਾ ਲਾਈਟ ਨੇ, ਵਿੱਚ ਇਸ ਤਰ੍ਹਾਂ ਦੀ ਬੂਟੀ ਰਹੂਗੀ ਤੇ ਨਾਲ ਫੋਰ ਸਾਈਡ ਦੁਪੱਟੇ ਤੇ ਲੈਸ ਲੱਗੀ ਹੋਈ ਹੈਗੀ। ਕੋਈ ਇਹਦੇ ਦੇ ਵਿੱਚ ਜਰੀ ਦਾ ਕੰਮ ਨਹੀਂ ਹੈਗਾ, ਸਿਰਫ ਥ੍ਰੈਡ ਦਾ ਕੰਮ ਆ, ਸਾਰਾ ਥ੍ਰੈਡ ਦਾ ਕੰਮ ਆਗਾ। ਦੇਖੋ ਕਿੰਨਾ ਸੋਹਣਾ ਕੱਪੜਾ ਗਾ ਤੇ ਬਹੁਤ ਹੀ ਘੱਟ ਪ੍ਰਾਈਸ 'ਚ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਲਓ ਜੀ, ਸਾਰੇ ਆਪਣੇ ਕੋਲੇ ਸੂਟ ਨਾਰਮਲ ਰੇਂਜ 'ਚ ਮਿਲ ਜਾਂਦੇ ਨੇਗੇ। ਜੇ ਤੁਸੀਂ ਆਪਣੇ ਪਸੰਦ ਦਾ ਕੋਈ ਸੂਟ ਤਿਆਰ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋਗੇ। ਲਓ ਜੀ, ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ ਜੀ। ਤੇ ਹੁਣ ਆਪਾਂ ਅਗਲਾ ਸੂਟ ਤੁਹਾਨੂੰ ਦਿਖਾਉਂਦੇ ਆ। ਦੇਖੋ, ਲਓ ਜੀ, ਦੇਖੋ ਕਿੰਨਾ ਸੋਹਣਾ ਇਹਦੇ ਤੇ ਕੰਮ ਹੋਇਆ ਹੋਇਆਗਾ, ਕਿੰਨਾ ਸੋਹਣਾ ਇਹਦਾ ਕਲਰ ਹੈਗਾ। ਦੇਖੋ, ਕੰਮ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਇਹਦੇ ਤੇ ਕੰਮ ਹੋਇਆ ਹੋਇਆਗਾ। ਇਹਨੂੰ ਗਰਲਿਸ਼ ਵੀ ਪਾ ਸਕਦੀਆਂ ਨੇ, ਲੇਡੀਜ਼ ਵੀ ਪਾ ਸਕਦੇ ਨੇਗੇ, ਜੋ ਮਰਜ਼ੀ ਇਹਨੂੰ ਪਹਿਨ ਸਕਦੇ ਨੇਗੇ। ਤੇ ਇਹਦਾ ਦੁਪੱਟਾ ਨਾਲ ਹੈਗਾ ਇਸ ਤਰ੍ਹਾਂ ਦਾ ਕੱਟ ਵਰਕ ਵਾਲਾ ਇਹਦੇ ਦੁਪੱਟਾ ਲੱਗਿਆ ਹੋਇਆ। ਦੇਖੋ, ਇਸ ਤਰ੍ਹਾਂ ਸਾਈਡ ਤੇ ਇਹਦੇ ਬੂਟੀਆਂ ਨੇਗੀਆਂ ਜੀ ਤੇ ਵਿੱਚ ਵਿੱਚ ਵੀ ਬੂਟੀ ਹੈਗੀ। ਦੇਖੋ, ਨਾਲ ਕੱਟ ਵਰਕ ਹੋਇਆ ਹੋਇਆਗਾ, ਕਿੰਨਾ ਸੋਹਣਾ ਦੁਪੱਟਾ ਗਾ। ਦੇਖੋ, ਦੁਪੱਟੇ ਤੇ ਵੀ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਘੇਰੇ ਦਾ ਕੰਮ ਕਿੰਨਾ ਸੋਹਣਾ ਹੋਇਆ ਹੋਇਆ, ਵਿੱਚ ਇਹਦੇ ਉੱਪਰ ਤੱਕ ਵੇਲਾਂ ਬਣੀਆਂ ਹੋਈਆਂ ਨੇਗੀਆਂ।
ਲਓ ਜੀ, ਕੱਪੜਾ ਵੀ ਬਹੁਤ ਸੋਹਣਾ ਗਾ, ਕਲਰ ਬਹੁਤ ਪਿਆਰਾ ਕਲਰ ਹੈਗਾ, ਜਿਸ ਤਰ੍ਹਾਂ ਆਪਾਂ ਮਰਜ਼ੀ ਇਹਨੂੰ ਬਣਾ ਸਕਦੇ ਆਂਗੇ। ਕੋਈ ਇਹਦੇ ਤੇ ਕੋਈ ਅਲੱਗ ਤੋਂ ਡਿਜ਼ਾਈਨਿੰਗ ਦੇਣ ਦੀ ਲੋੜ ਨਹੀਂ ਹੈਗੀ ਗੀ, ਕੋਈ ਪਾਈਪਿੰਗ ਦੀ ਲੋੜ ਨਹੀਂ ਹੈਗੀ ਗੀ। ਇਸ ਤਰ੍ਹਾਂ ਵੀ ਆਪਾਂ ਨੂੰ ਸਿੰਪਲ ਸੂਟ ਤਿਆਰ ਕਰ ਸਕਦੇ ਆਂਗੇ। ਸਾਰੇ ਤੁਹਾਨੂੰ ਪੁੱਛਣਗੇ ਵੀ ਇਹ ਸੂਟ ਤੁਸੀਂ ਕਿੱਥੋਂ ਤਿਆਰ ਕਰਵਾਇਆ, ਤੇ ਇਹਦਾ ਪ੍ਰਾਈਸ ਬਹੁਤ ਹੀ ਘੱਟ ਆ। ਦੇਖੋ ਜੀ, ਇਹ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਇਹਦਾ ਪ੍ਰਾਈਸ ਸਿਰਫ ਪੰਦਰਾਂ ਸੌ ਰੁਪਏ ਆ ਜੀ। ਸਿਰਫ ਪੰਦਰਾਂ ਸੌ ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ। ਤੇ ਇਹਦੇ ਆਪਾਂ ਚੈੱਕ ਕਰ ਲੈਂਦੇ ਆ ਵੀ ਬਾਜੂ ਤੇ ਡਿਜ਼ਾਈਨ ਹੈ ਜਾਂ ਨਹੀਂ। ਨਹੀਂ ਜੀ, ਇਹਦੇ ਬਾਜੂ ਤੇ ਕੋਈ ਡਿਜ਼ਾਈਨ ਨਹੀਂ ਹੈਗਾ, ਸਿਰਫ ਇਹਦੇ ਤੇ ਘੇਰੇ ਦਾ ਕੰਮ ਹੋਇਆ ਹੋਇਆਗਾ ਤੇ ਉੱਪਰ ਤੱਕ ਇਹਦੇ ਬੇਲਾਂ ਜਾਣਗੀਆਂ। ਦੇਖੋ ਕਿੰਨਾ ਸੋਹਣਾ ਸੂਟ ਆ। ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਵੀਡੀਓ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੇ ਸੂਟਾਂ ਦੇ ਪ੍ਰਾਈਸ ਦੱਸੇ ਜਾਂਦੇ ਆਂਗੇ। ਸਟੱਫ ਵੀ ਬਹੁਤ ਸੋਹਣਾ ਗਾ। ਦੇਖੋ, ਆਪਣੇ ਕੋਲ ਸਾਰੇ ਸੂਟ ਨਾਰਮਲ ਰੇਂਜ ਦੇ ਮਿਲ ਜਾਂਦੇ ਨੇ, ਹਰ ਇੱਕ ਭੈਣ ਦੇ ਬਜਟ 'ਚ ਰਹਿਣ ਵਾਲੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਮਸਲੀਨ ਦਾ ਸੂਟ ਹੈ ਵੀ, ਇਹ ਥੋੜਾ ਜਿਹਾ ਫੈਂਸੀ ਲੁੱਕ 'ਚ ਆ ਜਾਂਦਾਗਾ। ਦੇਖੋ, ਇਹਦੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਲਓ ਜੀ, ਇਸ ਤਰ੍ਹਾਂ ਅੰਬੀਆਂ ਦਾ ਇਹਦਾ ਡਿਜ਼ਾਈਨ ਬਣਿਆ ਹੋਇਆ, ਜਰੀ ਦਾ ਕੰਮ ਹੋਇਆ ਹੋਇਆਗਾ, ਨਾਲ ਹਲਕਾ ਹਲਕਾ ਸਟੋਨ ਵਰਕ ਹੋਇਆ ਹੋਇਆਗਾ, ਘੇਰੇ ਦਾ ਕੰਮ ਆ ਤੇ ਹਲਕਾ ਹਲਕਾ ਇਹਦੇ ਚ ਜਰੀ ਦਾ ਕੰਮ ਆ, ਜ਼ਿਆਦਾ ਨਹੀਂ ਹੈਗਾ ਵੀ ਜ਼ਿਆਦਾ ਆਪਣੇ ਜਰੀ ਵਗੈਰਾ ਚੁਭੂਗੀ। ਤੇ ਨੀਚੇ ਇਹਦੇ ਇਸ ਤਰ੍ਹਾਂ ਪਾਈਪਿੰਗ ਲੱਗ ਕੇ ਪੱਟੀ ਲੱਗੀ ਹੋਈ ਹੈਗੀ। ਜਿੰਨੀ ਮਰਜ਼ੀ ਇਹਦੀ ਲੈਂਥ ਰੱਖ ਸਕਦੇ ਆ, ਗਲਾ ਜਿੰਨਾ ਮਰਜ਼ੀ ਬਣਾ ਲਓ, ਸ਼ਾਰਟ ਬਣਾ ਲਓ, ਚਾਹੇ ਜਿੰਨੀ ਮਰਜ਼ੀ ਲੈਂਥ ਰੱਖ ਲਓ ਇਹਦੀ। ਠੀਕ ਹੈ ਜੀ। ਆਲ ਓਵਰ ਇਹ ਸੂਟ ਆ, ਮਸਲੀਨ ਦਾ ਸੂਟ ਆ, ਇਹ ਵੀ ਹਜ਼ਾਰ ਰੁਪਏ ਚ ਆ। ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਰਹੂਗਾ, ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਆ, ਸਿੱਪੀ ਦਾ ਕੰਮ ਹੋਇਆ ਹੋਇਆ, ਜਰੀ ਦਾ ਕੰਮ ਹੋਇਆ। ਠੀਕ ਹੈ ਜੀ, ਹਜ਼ਾਰ ਰੁਪਏ ਦਾ ਪ੍ਰਾਈਸ ਆ, ਪੰਜ ਮੀਟਰ ਸੂਟ ਆ ਆਲ ਓਵਰ ਮਸਲੀਨ ਦਾ ਗਾ। ਤੁਸੀਂ ਘਰ ਬਣਾਉਣਾ ਘਰ ਬਣਾ ਸਕਦੇ ਹੋ, ਕਿਸੇ ਨੂੰ ਦੇਣ ਲੈਣ ਨੂੰ ਆਪਾਂ ਦੇਣਾ ਭੈਣਾਂ ਨੇ ਤੇ ਉਹ ਵੀ ਦੇ ਸਕਦੇ ਹੋਗੇ। ਤੇ ਕਲਰ ਵੀ ਬਹੁਤ ਸੋਹਣਾ ਗਾ। ਹਜ਼ਾਰ ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਹ ਵਾਲੇ ਸੂਟ। ਇਹ ਸੂਟ ਹੈਗੇ ਨੇ ਜੀ ਬਨਾਰਸੀ ਚ, ਪਿਓਰ ਬਨਾਰਸੀ ਚ ਸੂਟ ਆ ਇਹ। ਬਹੁਤ ਹੀ ਸੋਹਣਾ ਕੱਪੜਾ ਗਾ, ਦੇਖੋ ਕੱਪੜੇ ਨੂੰ ਆਪਾਂ ਤੁਹਾਨੂੰ ਫੀਲ ਕਰਕੇ ਦੱਸ ਸਕਦੇ ਹਾਂ ਵੀ ਕਿਸ ਤਰ੍ਹਾਂ ਦਾ ਕੱਪੜਾ ਗਾ। ਬਹੁਤ ਸੋਹਣਾ ਘੇਰੇ ਤੇ ਡਿਜ਼ਾਈਨ ਬਣਿਆ ਹੋਏਗਾ, ਛੋਟੀ ਛੋਟੀ ਬੂਟੀ ਹੈਗੀ ਤੇ ਘੇਰਾ ਵੀ ਇਹਦਾ ਬਹੁਤ ਖੁੱਲਾ ਡੁੱਲਾ ਗਾ। ਨਾਲ ਇਹਦੇ ਇਸ ਤਰ੍ਹਾਂ ਦਾ ਦੁਪੱਟਾ ਗਾ, ਪਿੰਕ ਕਲਰ ਦਾ ਸੂਟ ਆ ਇਹ। ਦੇਖੋ, ਦੁਪੱਟਾ ਸ਼ਾਲ ਵਾਂਗੂ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਗਾ। ਇਸ ਤਰ੍ਹਾਂ ਇਹਦੇ ਦੁਪੱਟੇ ਦੇ ਕੰਮ ਹੋਇਆ ਹੋਇਆ, ਦੇਖੋ ਜੀ, ਇਸ ਤਰ੍ਹਾਂ ਦੇ ਦੁਪੱਟੇ ਦੇ ਕੰਮ ਹੋਇਆ ਹੋਇਆ। ਇਸ ਤਰ੍ਹਾਂ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਸਕਦੇ ਹੋਗੇ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ, ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈਗਾ। ਜੇ ਤੁਸੀਂ ਆਪਣੇ ਪੰਜਾਬ ਤੋਂ ਆਪਾਂ ਨੂੰ ਸੂਟ ਤੁਸੀਂ ਬੁੱਕ ਕਰਵਾਉਂਦੇ ਹੋਗੇ ਤਾਂ ਤੁਹਾਨੂੰ ਕੋਈ ਵੀ ਅਲੱਗ ਤੋਂ ਸ਼ਿਪਿੰਗ ਚਾਰਜ ਨਹੀਂ ਦੇਣਾ ਪਊਗਾ। ਜੇ ਤੁਸੀਂ ਕਿਤੋਂ ਬਾਹਰੋਂ ਮੰਗਵਾਉਂਦੇ ਹੋ ਤਾਂ ਉਹਦਾ ਅਲੱਗ ਤੋਂ ਆਪਾਂ ਨੂੰ ਸ਼ਿਪਿੰਗ ਚਾਰਜ ਲੱਗੂਗਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਤੇ ਜਲਦੀ ਤੋਂ ਜਲਦੀ ਆਪਣਾ ਸੂਟ ਬੁੱਕ ਕਰਵਾ ਲਿਓ। ਦੇਖੋ, ਇਹਦੇ ਤੇ ਕੋਈ ਵੀ ਆਪਾਂ ਨੂੰ ਵਰਕ ਵਗੈਰਾ ਕਰਵਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਬਹੁਤ ਸੋਹਣੀ ਲੁੱਕ ਬਣ ਕੇ ਆਉਂਦੀ ਹੈ, ਸੂਟ ਹੀ ਬਹੁਤ ਸੋਹਣੇ ਲੱਗਦੇ। ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਤੇ ਇਹਦੇ ਵਿੱਚ ਆਪਣੇ ਕੋਲੇ ਸੈਕਿੰਡ ਕਲਰ ਹੈਗਾ ਫਰੋਜ਼ੀ ਕਲਰ। ਇਹ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਰਹਿ ਗਏ ਜੀ। ਇਹਦੇ ਵਿੱਚ ਲਾਈਟ ਚਾਰਟ ਹੀ ਆਉਂਦਾ। ਦੇਖੋ, ਇੱਕ ਆਹ ਵਾਲਾ ਕਲਰ ਹੈ ਇਹਦੇ ਵਿੱਚ, ਸੇਮ ਨਾਲ ਦਾ ਸੂਟ ਆ, ਉਸੇ ਤਰ੍ਹਾਂ ਦਾ ਹੀ ਦੁਪੱਟਾ ਗਾ, ਸਿਰਫ ਕਲਰ ਦਾ ਹੀ ਫਰਕ ਹੈ। ਇਸ ਤਰ੍ਹਾਂ ਆਹ ਵਾਲਾ ਜੀ ਘੇਰੇ ਤੇ ਕੰਮ ਆ। ਇਹਦੇ ਆਪਾਂ ਬੈਕ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੰਮ ਹੋਇਆ ਪਿਆ ਕਮੀਜ਼ ਤੇ। ਹਾਂਜੀ, ਇਸ ਤਰ੍ਹਾਂ ਇਹਦੇ ਬੈਕ ਤੇ ਕੰਮ ਹੋਇਆ। ਦੇਖੋ, ਇਹਦਾ ਵੀ ਰੇਟ ਪੰਦਰਾਂ ਸੌ ਰੁਪਏ ਹੈ ਜੀ। ਬਨਾਰਸੀ ਸੂਟਾਂ ਦਾ ਰੇਟ ਪੰਦਰਾਂ ਸੌ ਰੁਪਏ ਰਹੂਗਾ। ਠੀਕ ਹੈ ਜੀ, ਇਹ ਆਪਣੇ ਕੋਲੇ ਹੈਗੇ ਨੇ ਬਨਾਰਸੀ ਸੂਟ ਪਿੰਕ ਤੇ ਫਰੋਜੀ ਕਲਰ ਦੇ। ਇੱਕ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਫੈਂਸੀ ਸੂਟ ਆ, ਬਹੁਤ ਹੀ ਹੈਵੀ ਸੂਟ ਹੈਗਾ ਤੇ ਆਪਣੇ ਕੋਲੇ ਇਹ ਸਿੰਗਲ ਸੂਟ ਹੀ ਆ ਜੀ। ਇਹਦਾ ਪ੍ਰਾਈਸ ਵੀ ਪੰਦਰਾਂ ਸੌ ਰੁਪਏ ਆ। ਵੈਸੇ ਤਾਂ ਇਹ ਸੂਟ ਪੈਂਤੀ ਸੌ ਚਾਰ ਹਜ਼ਾਰ ਵਾਲਾ, ਪਰ ਆਪਾਂ ਤੁਹਾਨੂੰ ਪੰਦਰਾਂ ਸੌ ਰੁਪਏ ਵਿੱਚ ਇਹ ਸੂਟ ਦੇਵਾਂਗੇ। ਦੇਖੋ ਕਿੰਨਾ ਸੋਹਣਾ ਸੂਟ ਆ। ਲਓ ਜੀ, ਮਹਿੰਦੀ ਕਲਰ ਹੈ ਇਹਦਾ, ਸਿਮਰ ਚ ਸੂਟ ਆ ਇਹ, ਪਿਓਰ ਸਿਮਰ ਚ ਸੂਟ ਹੈਗਾ। ਦੇਖੋ ਸੂਟ ਦੀ ਲੁੱਕ ਕਿੰਨੀ ਸੋਹਣੀ ਆ, ਕਿੰਨਾ ਹੈਵੀ ਇਹਦੇ ਤੇ ਕੰਮ ਹੋਇਆ ਹੋਇਆਗਾ।
ਸਿਮਰ ਦਾ ਕੱਪੜਾ ਹੀ ਇਹ ਬਹੁਤ ਸੋਹਣਾ ਜੀ, ਲਾਈਟ ਨਹੀਂ ਹੈਗਾ ਗਾ, ਜਿਹੜੇ ਲਾਈਟ ਜਿਹੇ ਸੂਟ ਆਉਂਦੇ ਨੇ ਸਿਮਰ ਦੇ, ਉਹ ਵਾਲੀ ਚੀਜ਼ ਨਹੀਂ ਹੈਗੀ ਗੀ, ਬਹੁਤ ਸੋਹਣਾ ਕੱਪੜਾ ਗਾ। ਤੇ ਇਹਦਾ ਦੁਪੱਟਾ ਕਿਆ ਕਹਿਣੇ ਨੇ ਦੁਪੱਟੇ ਦੇ, ਦੇਖੋ ਪੂਰਾ ਜਾਲ ਬੰਨਿਆ ਹੋਇਆ ਹੈਗਾ ਦੁਪੱਟੇ ਵਿੱਚ ਤੇ ਦੁਪੱਟਾ ਵੀ ਆਪਣੇ ਕੋਲੇ ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਗਾ। ਦੇਖੋ ਕਿੰਨਾ ਸੋਹਣਾ ਇਹਦਾ ਦੁਪੱਟਾ, ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਮਸਲੇ ਇਹਦਾ ਸਿਮਰ ਦਾ ਸੂਟ ਹੈਗਾ, ਆਲ ਓਵਰ ਸੂਟ ਹੈਗਾ, ਪਿਓਰ ਸਿਮਰ ਚ ਆ, ਹਲਕੀ ਸਿਮਰ ਨਹੀਂ ਹੈਗੀ ਕਿ ਪੰਦਰਾਂ ਸੌ ਰੁਪਏ ਵਿੱਚ ਸੂਟ ਤੁਹਾਨੂੰ ਮਿਲ ਜੂਗਾ। ਇਹਨੂੰ ਤੁਸੀਂ ਜਿਵੇਂ ਮਰਜ਼ੀ ਲਟਕਣ ਵਾਲੀ ਲੈਸ ਲਾ ਕੇ ਜਿਸ ਤਰ੍ਹਾਂ ਮਰਜ਼ੀ ਫੈਂਸੀ ਸੂਟ ਤੁਸੀਂ ਤਿਆਰ ਕਰ ਸਕਦੇ ਹੋ, ਪਾਕਿਸਤਾਨੀ ਸੂਟ ਬਣਾ ਸਕਦੇ ਹੋਗੇ। ਜਿਸ ਤਰ੍ਹਾਂ ਪਲਾਜੋ ਸੂਟ ਬਣਾਉਣਾਗਾ, ਲਟਕਣ ਵਾਲੀ ਲੈਸ ਲਾ ਕੇ ਇਹਨੂੰ ਬਹੁਤ ਹੀ ਸੋਹਣਾ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਲਓ ਜੀ, ਸਕਰੀਨਸ਼ਾਟ ਲਓ ਤੇ WhatsApp ਤੇ ਛੇਤੀ ਤੋਂ ਪਹਿਲਾਂ ਆਪਾਂ ਨੂੰ ਮੈਸੇਜ ਕਰਕੇ ਸੂਟ ਬੁੱਕ ਕਰਵਾਓ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਕਈ ਸੂਟ। ਮੈਨੂੰ ਉਮੀਦ ਆ ਸਾਡੇ ਰੰਗ ਡਿਜ਼ਾਈਨ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।